ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਖੰਡ ਵਿਖੇ ਅਕਾਲ ਪੁਰਖ ਦੇ ਦਰਸ਼ਨ ਕੀਤੇ। ਉੱਥੋਂ ਵਾਪਸ ਆ ਕੇ ਧਰੂ ਲੋਕ ਤੋਂ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਸੀਲਾ ਪਰਬਤ ਉੱਪਰ ਚਲੇ ਗਏ ਸਨ। ਉਸ ਪਰਬਤ ਨੂੰ ਨਿਰਬਿਕਾਰ ਪਰਬਤ ਵੀ ਕਿਹਾ ਜਾਂਦਾ ਸੀ। ਇਸ ਪਰਬਤ ਤੇ ਬੜੇ ਅਦਭੁਤ ਬਾਗ ਸਨ, ਪਰ ਉੱਥੇ ਕੋਈ ਪਸ਼ੂ, ਪੰਛੀ, ਜੀਵ ਜਾਂ ਮਨੁੱਖ ਨਹੀਂ ਸਨ। ਬਾਗਾਂ ਵਿੱਚ ਬੜੇ ਸੁੰਦਰ ਅਤੇ ਮਨਮੋਹਕ ਫੁੱਲ ਬੂਟਿਆਂ ਅਤੇ ਦਰਖਤਾਂ ਨੂੰ ਲੱਗੇ ਹੋਏ ਸਨ। ਫਲਦਾਰ ਦਰਖਤਾਂ ਤੇ ਵੀ ਬੜੇ ਸੁੰਦਰ ਫਲ ਸ਼ੋਭਾ ਪਾ ਰਹੇ ਸਨ, ਜਿਨ੍ਹਾਂ ਨੂੰ ਵੇਖ ਕੇ ਹੀ ਮਨ ਖੁਸ਼ ਹੋ ਜਾਂਦਾ ਸੀ। ਉਹਨਾਂ ਫਲਾਂ ਦੀ ਤਰੋ ਤਾਜ਼ਗੀ ਵੇਖ ਕੇ ਲੱਗਦਾ ਸੀ ਕਿ ਇਹ ਫਲ ਖਾਣ ਲਈ ਬੜੇ ਸਵਾਦਿਸ਼ਟ ਹੋਣਗੇ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਇਸ ਪਰਬਤ ਤੇ ਕੋਈ ਵੀ ਵਸੋਂ ਨਹੀਂ ਹੈ, ਪਰ ਕਰਤਾਰ ਨੇ ਇੱਥੇ ਬੜੇ ਸੁੰਦਰ ਫੁੱਲ ਅਤੇ ਫਲ ਪੈਦਾ ਕੀਤੇ ਹੋਏ ਹਨ, ਜਿਨ੍ਹਾਂ ਨੂੰ ਖਾਣ ਵਾਲਾ ਇੱਥੇ ਕੋਈ ਵੀ ਨਹੀਂ ਹੈ। ਗੁਰੂ ਜੀ ਨੇ ਕਿਹਾ, ਭਾਈ ਮਰਦਾਨਾ, ਕੋਈ ਖਾਣ ਵਾਲਾ ਨਾ ਹੋਵੇ ਤਾਂ ਕਰਤਾਰ ਫਲ ਪੈਦਾ ਨਹੀਂ ਕਰਦਾ। ਮਰਦਾਨਾ, ਭਾਵੇਂ ਇਸ ਧਰਤੀ ਤੇ ਕੋਈ ਵੀ ਵਿਖਾਈ ਨਹੀਂ ਦਿੰਦਾ, ਪਰ ਇੱਥੇ ਗੁਪਤ ਮਹਾਂਪੁਰਖ ਰਹਿੰਦੇ ਹਨ। ਪੂਰਨ ਪੁਰਖਾਂ ਅਤੇ ਗੁਪਤ ਪੁਰਖਾਂ ਵਿੱਚ ਕੋਈ ਭੇਦ ਨਹੀਂ ਹੁੰਦਾ। ਇਹਨਾਂ ਨੇ ਮਾਤ ਲੋਕ ਵਿੱਚ ਰਹਿ ਕੇ ਨਿਰਸਵਾਰਥ ਭਗਤੀ ਕੀਤੀ ਹੁੰਦੀ ਹੈ ਅਤੇ ਇਹ ਪੁਰਖ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਹਨ। ਇਸ ਲਈ ਇਹਨਾਂ ਮਹਾਂਪੁਰਖਾਂ ਦਾ ਜੀਵਨ ਮਰਨ ਦਾ ਗੇੜ ਕੱਟਿਆ ਜਾ ਚੁੱਕਾ ਹੁੰਦਾ ਹੈ। ਕਰਤਾਰ ਇਹਨਾਂ ਗੁਪਤ ਮਹਾਂਪੁਰਖਾਂ ਦਾ ਨਿਵਾਸ ਇਸ ਪਰਬਤ ਤੇ ਕਰ ਦਿੰਦਾ ਹੈ। ਇਹ ਮਹਾਂਪੁਰਖ ਬੜੇ ਆਨੰਦ ਵਿੱਚ ਇੱਥੇ ਰਹਿੰਦੇ ਹਨ। ਇਹ ਇਹਨਾਂ ਅਲੌਕਿਕ ਫੁੱਲਾਂ ਦੀ ਸੁਗੰਧੀ ਮਾਣਦੇ ਹਨ। ਉਹ ਇਸ ਸਵਾਦਿਸ਼ਟ ਅਤੇ ਅੰਮ੍ਰਿਤ ਵਰਗੇ ਫਲ ਖਾਂਦੇ ਹਨ। ਉਹਨਾਂ ਨੂੰ ਇੱਥੇ ਕਦੇ ਵੀ ਕੋਈ ਦੁੱਖ ਅਤੇ ਰੋਗ ਨਹੀਂ ਵਿਆਪਦਾ ਹੈ। ਗੁਰੂ ਜੀ ਨੇ ਕਿਹਾ ਭਾਈ ਮਰਦਾਨਾ ਜੀ ਨੂੰ, ਕਿ ਭਾਈ ਮਰਦਾਨਾ, ਤੂੰ ਵੀ ਜਾ ਕੇ ਇਹ ਸਵਾਦਿਸ਼ਟ ਫਲ ਖਾ ਸਕਦਾ ਹੈ, ਜਾ ਜਾ ਕੇ ਮਨ ਭਾਉਂਦੇ ਫਲ ਖਾ ਕੇ ਆ ਜਾਵੀਂ। ਭਾਈ ਮਰਦਾਨਾ ਜੀ ਨੇ ਜਾ ਕੇ ਬਹੁਤ ਸਾਰੇ ਸਵਾਦਿਸ਼ਟ ਫਲ ਖਾਧੇ। ਜਦ ਭਾਈ ਮਰਦਾਨਾ ਜੀ ਦੀ ਤ੍ਰਿਪਤੀ ਹੋ ਗਈ ਤਾਂ ਉਹ ਕੁਝ ਫਲ ਤੋੜ ਕੇ ਨਾਲ ਵੀ ਲੈ ਆਏ ਸਨ। ਉਹ ਫਲ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭੇਟ ਕੀਤੇ ਅਤੇ ਬੇਨਤੀ ਕੀਤੀ ਕਿ ਗੁਰੂ ਜੀ, ਤੁਸੀਂ ਵੀ ਇਹ ਫਲ ਛਕ ਲਓ ਅਤੇ ਭਾਈ ਬਾਲਾ ਜੀ ਨੂੰ ਵੀ ਦਿਓ। ਉਹ ਫਲ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਬਾਲਾ ਜੀ ਨੇ ਵੀ ਛਕੇ ਸਨ। ਭਾਈ ਮਰਦਾਨਾ ਨੇ ਗੁਰੂ ਜੀ ਨੂੰ ਫਿਰ ਬੇਨਤੀ ਕੀਤੀ ਕਿ ਗੁਰੂ ਜੀ, ਇਹ ਬੜਾ ਸੁੰਦਰ ਸਥਾਨ ਹੈ, ਇੱਥੇ ਹੀ ਰਹਿ ਜਾਈਏ। ਗੁਰੂ ਜੀ ਨੇ ਕਿਹਾ, ਨਹੀਂ ਮਰਦਾਨਾ, ਅੱਗੇ ਚੱਲਦੇ ਹਾਂ, ਸਾਨੂੰ ਕਰਤਾਰ ਦਾ ਹੁਕਮ ਹੈ। ਗੁਰੂ ਜੀ ਉਸ ਨਿਰਬਿਕਾਰ ਪਰਬਤ ਤੋਂ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਸਮੇਤ ਅੱਗੇ ਚੱਲ ਪਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ ਅਤੇ ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।